ਅੱਠਵੀਂ ਜਮਾਤ ਦੇ ਪਿਆਰੇ ਬੱਚਿਓ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵਿਗਿਆਨ ਵਿਸ਼ੇ ਦਾ ਪਾਠ ਸੱਤਵਾਂ, ਕਿਸ਼ੋਰ ਅਵਸਥਾ ਵੱਲ, Reaching the Age of Adolescence। ਕਿਸ਼ੋਰ ਅਵਸਥਾ ਪਾਠ ਬਾਰੇ ਆਪਾਂ ਪੜ੍ਹਾਂਗੇ, ਇਹਦੇ ਪ੍ਰਸ਼ਨ ਕਰਾਂਗੇ ਅਭਿਆਸ ਦੇ। ਸਭ ਤੋਂ ਪਹਿਲਾਂ ਆਪਣਾ ਪ੍ਰਸ਼ਨ ਹੈਗਾ, ਖਾਲੀ ਥਾਵਾਂ ਭਰੋ। ਖਾਲੀ ਥਾਂ ਭਰੋ। ਪਹਿਲੀ ਖਾਲੀ ਥਾਂ ਹੈਗੀ ਆ, ਅੰਡਾਣੂ ਦਾ ਸ਼ੁਕਰਾਣੂ ਦੁਆਰਾ ਨਿਸ਼ੇਚਨ ਹੋਣ ਤੇ ਡੈਸ਼ ਬਣਦਾ ਹੈ। ਯੁਗਮਜ। ਯੁਗਮਜ। ਅੰਤਰਸਾਵੀ ਗ੍ਰੰਥੀਆਂ ਹਾਰਮੋਨ ਨੂੰ ਸਿੱਧੇ ਲਹੂ ਵਿੱਚ ਛੱਡਦੀਆਂ ਹਨ। ਡੈਸ਼ ਦੇ ਲਿੰਗੀ ਗੁਣਸੂਤਰ ਜਨਮ ਤੋਂ ਪਹਿਲਾਂ ਬੱਚੇ ਦਾ ਲਿੰਗ ਨਿਰਧਾਰਨ ਕਰਦੇ ਹਨ। ਨਰ ਦੇ। ਗ੍ਰੰਥੀਆਂ ਦੁਆਰਾ ਰਿਸਾਅ ਕੀਤੇ ਰਸਾਇਣਿਕ ਪਦਾਰਥਾਂ ਨੂੰ ਹਾਰਮੋਨ ਆਖਦੇ ਹਨ। ਪ੍ਰੌੜ੍ਹ ਅਵਸਥਾ ਵਿੱਚ ਚਿਹਰੇ ਦੀਆਂ ਫਿਣਸੀਆਂ ਪਸੀਨਾ ਅਤੇ ਤੇਲ ਪਸੀਨਾ ਅਤੇ ਤੇਲ ਗ੍ਰੰਥੀ ਦੀ ਕਿਰਿਆਸ਼ੀਲਤਾ ਵੱਧ ਜਾਣ ਕਾਰਨ ਹੁੰਦੀਆਂ ਹਨ। ਹਾਂਜੀ, ਹੁਣ ਆ ਗਿਆ ਆੜਾ ਪ੍ਰਸ਼ਨ, ਸਹੀ ਜਾਂ ਗਲਤ ਲਿਖੋ। ਸਹੀ ਜਾਂ ਗਲਤ ਲਿਖਣ ਲਈ ਪਹਿਲਾ, ਕਿਸ਼ੋਰਾਂ ਨੂੰ ਸੰਤੁਲਿਤ ਭੋਜਨ ਦੀ ਜ਼ਰੂਰਤ ਨਹੀਂ ਹੁੰਦੀ। ਬਿਲਕੁਲ ਗਲਤ ਹੈ, ਕਿਉਂਕਿ ਕਿਸ਼ੋਰਾਂ ਨੂੰ ਸੰਤੁਲਿਤ ਭੋਜਨ ਦੀ ਬਹੁਤ ਜ਼ਰੂਰਤ ਹੁੰਦੀ ਹੈ। ਦੂਜਾ, ਮਾਸਿਕ ਚੱਕਰ ਦਾ ਬੰਦ ਹੋਣਾ ਰਜੋ ਦਰਸ਼ਨ ਅਖਵਾਉਂਦਾ ਹੈ। ਨਹੀਂ ਜੀ, ਉਸ ਨੂੰ ਰਜੋ ਨਿਵਰਤੀ ਕਹਿੰਦੇ ਆ, ਸੋ ਇਹ ਵੀ ਗਲਤ ਹੈ। ਅੰਡਕੋਸ਼ ਟੈਸਟੋਸਟੀਰੋਨ ਹਾਰਮੋਨ ਉਤਪੰਨ ਕਰਦਾ ਹੈ। ਨਹੀਂ ਜੀ, ਅੰਡਕੋਸ਼ ਐਸਟ੍ਰੋਜਨ ਹਾਰਮੋਨ ਉਤਪੰਨ ਕਰਦਾ, ਇਹ ਵੀ ਗਲਤ ਹੈ। ਲਾਰਵਾ ਤੋਂ ਪ੍ਰੌੜ੍ਹ ਬਣਨ ਦੇ ਪਰਿਵਰਤਨ ਨੂੰ ਕਾਇਆ ਪਰਿਵਰਤਨ ਆਖਦੇ ਹਨ। ਹਾਂਜੀ, ਇਹ ਬਿਲਕੁਲ ਠੀਕ ਹੈ। ਸਰੀਰ ਦੇ ਵਾਧੇ ਅਤੇ ਵਿਕਾਸ ਵਿੱਚ ਹਾਰਮੋਨ ਦਾ ਯੋਗਦਾਨ ਬਹੁਤ ਘੱਟ ਹੈ। ਨਹੀਂ ਜੀ, ਬਹੁਤ ਜ਼ਿਆਦਾ ਹੈ, ਹਾਰਮੋਨ ਵਾਧਾ ਤੇ ਵਿਕਾਸ ਕਰਦੇ ਆ। ਇਸ ਤੋਂ ਨੈਕਸਟ ਹੈਗਾ ਆਪਣਾ ਈੜੀ ਪ੍ਰਸ਼ਨ, ਕਾਲਮ ਮਿਲਾਓ। ਕਾਲਮ ਊੜਾ ਦਾ ਕਾਲਮ ਆੜਾ ਨਾਲ ਮਿਲਾਨ ਕਰੋ। ਕਾਲਮ ਊੜਾ ਤੇ ਕਾਲਮ ਆੜਾ। ਪਹਿਲੀ ਹੈਗਾ ਲੁੱਬਾ ਗ੍ਰੰਥੀ ਲੁੱਬਾ ਗ੍ਰੰਥੀ ਇਨਸੂਲਿਨ ਪੈਦਾ ਕਰਦੀ ਹੈ। ਇਨਸੂਲਿਨ ਇੱਕ ਹਾਰਮੋਨ ਹੈ, ਇਹਨੂੰ ਪੈਦਾ ਕਰਦੀ ਹੈ। ਥਾਇਰਾਇਡ ਗ੍ਰੰਥੀ ਗਿੱਲੜ ਰੋਗ ਨਾਲ ਸੰਬੰਧਿਤ ਹੈ। ਪਤਾਲੂ ਟੈਸਟੋਸਟੀਰੋਨ ਹਾਰਮੋਨ ਪੈਦਾ ਕਰਦੇ ਆ। ਪਿਊਸ਼ ਜਾਂ ਪਿਚੂਟਰੀ ਗ੍ਰੰਥੀ ਹੈ ਜਿਹੜੀ, ਇਹ ਵਾਧਾ ਹਾਰਮੋਨ ਦੇ ਨਾਲ ਸੰਬੰਧਿਤ ਹੈ। ਅੰਡਕੋਸ਼ ਐਸਟ੍ਰੋਜਨ, ਔਰਤਾਂ ਵਿੱਚ ਐਸਟ੍ਰੋਜਨ ਹਾਰਮੋਨ ਸਕਰੀਟ ਕਰਦੀ ਹੈ, ਪੈਦਾ ਕਰਦੀ ਹੈ। ਇਹ ਆਪਣਾ ਸੀਗਾ ਕਾਲਮ ਮਿਲਾਓ। ਨੈਕਸਟ ਪ੍ਰਸ਼ਨ ਹੈਗਾ ਆਪਣਾ ਸੱਸਾ, ਸਹੀ ਵਿਕਲਪ ਦੀ ਚੋਣ ਕਰੋ। ਨੰਬਰ ਇੱਕ, ਔਰਤਾਂ ਵਿੱਚ ਪ੍ਰਜਣਨ ਦੀ ਉਮਰ ਸ਼ੁਰੂ ਸ਼ੁਰੂ ਹੁੰਦੀ ਹੈ ਜਦੋਂ ਮਾਸਿਕ ਚੱਕਰ ਸ਼ੁਰੂ ਹੁੰਦਾ ਹੈ, ਕੱਦ ਵੱਧ ਜਾਂਦਾ ਹੈ, ਭਾਰ ਵੱਧਦਾ ਹੈ, ਰਜੋ ਨਿਵਰਤੀ ਹੁੰਦੀ ਹੈ। ਹਾਂਜੀ, ਊੜਾ ਆ ਗਿਆ ਇਹਦਾ ਉੱਤਰ, ਮਾਸਿਕ ਚੱਕਰ ਸ਼ੁਰੂ ਹੁੰਦਾ ਹੈ। ਅੱਗੇ ਆਪਾਂ ਕਰਦੇ ਹਾਂ ਦੂਸਰਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਕਿਸ਼ੋਰਾਂ ਲਈ ਸਹੀ ਭੋਜਨ ਹੈ? Noodles, Coke, chips, pizza, chips, Coke, pizza, noodles, burger, ਰੋਟੀ, ਦਾਲਾਂ ਅਤੇ ਸਬਜ਼ੀਆਂ। ਇਹ ਸੱਸਾ ਠੀਕ ਆ, ਰੋਟੀ, ਦਾਲਾਂ ਤੇ ਸਬਜ਼ੀਆਂ, ਬਾਕੀ ਸਾਰੇ ਫਾਸਟ ਫੂਡ ਹੈ। ਤੀਜਾ, ਮਰਦਾਂ ਵਿੱਚ ਪਤਾਲੂ ਹੇਠ ਲਿਖਿਆਂ ਵਿੱਚੋਂ ਕੀ ਉਤਪੰਨ ਕਰਦੇ ਹਨ? ਅਸੀਂ ਹੁਣੇ ਪੜ੍ਹਿਆ ਸੀਗਾ ਕਿ ਟੈਸਟੋਸਟੀਰੋਨ ਕਰਦੇ, ਜਿਵੇਂ ਊੜਾ ਐਸਟ੍ਰੋਜਨ, ਦੂਸਰਾ ਆੜਾ ਟੈਸਟੋਸਟੀਰੋਨ, ਇਨਸੂਲਿਨ, ਪ੍ਰੋਜੈਸਟਰੋਨ, ਟੈਸਟੋਸਟੀਰੋਨ ਕਰਦੇ ਆ। ਆਇਓਡੀਨ ਦੀ ਘਾਟ ਕਾਰਨ ਹੋਣ ਵਾਲਾ ਰੋਗ ਕਿਹੜਾ ਹੈ? ਗਿੱਲੜ। ਸ਼ੱਕਰ ਰੋਗ ਕਿਸ ਹਾਰਮੋਨ ਦੀ ਘਾਟ ਕਾਰਨ ਹੁੰਦਾ ਹੈ? ਇਨਸੂਲਿਨ। ਹਾਂਜੀ, ਅੱਗੇ ਆਪਣੇ ਕੋਲੇ ਪ੍ਰਸ਼ਨ ਹਾਹਾ ਹੈਗਾ, ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਹੈ, ਕਿਸ਼ੋਰ ਅਵਸਥਾ ਦੀ ਪਰਿਭਾਸ਼ਾ ਦਿਓ। ਕਿਸ਼ੋਰ ਅਵਸਥਾ ਗਿਆਰਾਂ ਜਾਂ ਤੇਰਾਂ ਸਾਲ ਦੀ ਉਮਰ ਤੋਂ ਲੈ ਕੇ ਉੱਨੀ ਸਾਲ ਤੱਕ ਦੀ ਉਮਰ ਨੂੰ ਕਿਸ਼ੋਰ ਅਵਸਥਾ ਕਹਿੰਦੇ ਹਨ। ਇਸ ਦੌਰਾਨ ਸਰੀਰ ਵਿੱਚ ਪਰਿਵਰਤਨ ਆਉਂਦੇ ਹਨ।
ਦੂਸਰਾ ਪ੍ਰਸ਼ਨ, ਕੀ ਹੋਵੇਗਾ ਜੇਕਰ ਟੈਡਪੋਲ ਆਇਓਡੀਨ ਦੀ ਘਾਟ ਵਾਲੇ ਪਾਣੀ ਵਿੱਚ ਰਹਿਣਗੇ? ਜੇ ਜੇਕਰ ਟੈਡਪੋਲ ਆਇਓਡੀਨ ਦੀ ਘਾਟ ਵਾਲੇ ਪਾਣੀ ਵਿੱਚ ਰਹਿਣਗੇ ਤਾਂ ਉਹ ਪ੍ਰੌੜ੍ਹ ਵਿੱਚ ਵਿਕਸਤ ਨਹੀਂ ਹੋਣਗੇ, ਪ੍ਰੌੜ੍ਹ ਨਹੀਂ ਬਣਨਗੇ ਉਹ। ਤੀਸਰਾ, ਅੰਤਰਸਾਵੀ ਗ੍ਰੰਥੀਆਂ ਨੂੰ ਨਾੜੀ ਰਹਿਤ ਗ੍ਰੰਥੀਆਂ ਕਿਉਂ ਆਖਦੇ ਹਨ? ਕਿਉਂਕਿ ਅੰਤਰਸਾਵੀ ਗ੍ਰੰਥੀਆਂ ਅੰਤਰਸਾਵੀ ਗ੍ਰੰਥੀਆਂ ਹਾਰਮੋਨ ਨੂੰ ਸਿੱਧਾ ਲਹੂ ਵਿੱਚ ਛੱਡਦੀਆਂ ਹਨ। ਇਹਨਾਂ ਵਿੱਚ ਕੋਈ ਨਾੜੀ ਨਹੀਂ ਹੁੰਦੀ, ਇਹਨਾਂ ਵਿੱਚ ਕੋਈ ਨਾੜੀ ਨਹੀਂ ਹੁੰਦੀ। ਹਾਂਜੀ, ਇੱਥੋਂ ਤੱਕ ਆਪਾਂ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨਾਂ ਤੱਕ ਇਹ ਇੰਨੀ ਅਭਿਆਸ ਕਰ ਲਈ ਹੈ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਜੇ ਚੰਗਾ ਲੱਗਿਆ ਤਾਂ ਲਾਈਕ ਤੇ ਸ਼ੇਅਰ ਵੀ ਕਰਨਾ। Thank you ਬੱਚੋ।